ਮੇਰੇ ਤੋਂ ਥੋੜੀ ਜਿਹੀ ਗਲਤੀ ਹੋ ਗਈ।
ਅਸੀਂ ਤੇ ਆਪਣਾ ਸਾਰਾ ਪੱਖ ਰੱਖਿਆ, ਸਾਰੇ ਫਾਈਲ ਬਣਾ ਕੇ ਪੁਲਿਸ ਨੇ।
ਧਾਮੀ ਸਾਹਿਬ, ਧਾਮੀ ਸਾਹਿਬ, ਇੱਕ ਮਿੰਟ ਆ ਜਾਓ, ਆ ਜਾਓ 2 ਮਿੰਟ।
ਚਲੋ ਜੀ, ਇੱਧਰ ਆਇਓ।
ਆ ਜਾਓ।
ਆ ਜਾਓ।
ਧਾਮੀ ਸਾਹਿਬ, ਧਾਮੀ ਸਾਹਿਬ।
ਸਾਹਿਬ 400 ਹੀ ਤਾਂ ਮੰਨਣੀ ਪਊਗੀ।
ਚਲੋ ਕੋਈ ਨਹੀਂ, ਕੋਈ ਨਹੀਂ।
ਉਹਨਾਂ ਮੀਟਿੰਗ ਤੇ ਜਾਣਾ ਸੀ। ਨਹੀਂ ਸਮਝਦੇ ਭਾਈ ਸਾਨੂੰ ਦੂਜੇ ਕੰਮ।
ਹਾਂਜੀ, ਸ਼ੁਰੂ ਕਰੀਏ।
ਅੱਜ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਸੀ ਬਣਾਈਆਂ, ਉਹਨਾਂ ਤੇ ਬਹੁਤ ਵੱਡੇ ਘਪਲੇ ਹੋਏ ਨੇ। ਕੁਛ ਥਾਂ ਤਾਂ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ, 0 ਨੰਬਰ ਤੇ 100 ਘਰ ਦੀ ਵੋਟ ਬਣ ਗਈ। ਪੰਜਾਬ 'ਚ ਕੋਈ ਇਹੀ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ। ਇਸ ਤਰ੍ਹਾਂ ਹੋਏ ਨੇ ਤੇ ਬਾਕੀ ਇਸ ਤਰ੍ਹਾਂ ਹੋਇਆ ਕਿ ਜੋ ਸਿੱਖ ਧਰਮ ਦੀ ਡੈਫੀਨੇਸ਼ਨ ਹੈ, ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ, ਨਾ ਉਹਦਾ ਨਾਂ ਕੌਰ ਤੇ ਸਿੰਘ ਹੈ, ਉਹਨਾਂ ਦੀਆਂ ਵੋਟਾਂ ਹਜ਼ਾਰਾਂ ਦੀ ਤਾਦਾਦ 'ਚ ਬਣੀਆਂ ਪਈਆਂ ਨੇ। ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ। ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੇਂਟਾਂ ਨੂੰ, ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਨੋਟਿਸ ਲਓ ਤਾਂ ਕਿ ਜਿਹੜਾ ਧਰਮ ਹੈ, ਜਿਵੇਂ ਮੁਸਲਮ ਧਰਮ ਹੈ ਜਾਂ ਈਸਾਈ ਧਰਮ ਹੈ ਜਾਂ ਹਿੰਦੂ ਧਰਮ ਹੈ, ਜਿਵੇਂ ਅਯੁੱਧਿਆ ਹੈ, ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੱਲਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ, ਕੀ ਬਣ ਸਕਦਾ ਹੈ? ਉਹ ਮੰਨ ਲਏਗਾ?
ਜੇ ਕੋਈ ਮਸਜਿਦ ਦਾ ਕਹੀਏ, ਬਾਬਰੀ ਮਸਜਿਦ ਦਾ ਚੀਮਾ ਸਾਹਿਬ ਬਣ ਲੇ, ਕੋਈ ਮੰਨ ਲੇਗਾ? ਤੇ ਫਿਰ ਭਲਾ ਸਿੱਖ ਧਰਮ ਦਾ ਜਿਹੜਾ ਹਰਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉੱਚਤਮ ਤੇ ਲੇਟੈਸਟ ਧਰਮ ਹੈ, ਉਹਦੇ 'ਚ ਜਿਹੜੇ ਬੰਦੇ ਉਸ ਧਰਮ 'ਚ ਆਸਥਾ ਹੀ ਨਹੀਂ ਰੱਖਦੇ, ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ, ਅਗਰ ਇਹ ਵੋਟਾਂ ਬਣਾ ਕੇ ਤੇ ਵੋਟਾਂ ਦੇ ਜ਼ਰੀਏ ਉੱਥੇ ਬਣ ਜਾਂਦੇ ਨੇ, ਇਹਤੋਂ ਵੱਡਾ ਧੱਕਾ ਕੌਮ ਨਾਲ ਕੋਈ ਹੋ ਨਹੀਂ ਸਕਦਾ। ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਮਿਲ ਕੇ ਆਏ ਆ। ਇਹਦੇ 'ਚ ਧਾਮੀ ਸਾਹਿਬ ਵੀ ਨਾਲ ਹੀ ਸਨ, ਦੇਖਿਆ ਤੁਸੀਂ ਚਲੇ ਗਏ ਨੇ। ਬਾਕੀ ਅਸੀਂ ਸਾਰੇ ਖੜੇ ਹਾਂ। ਚੀਮਾ ਸਾਹਿਬ ਹੋਰ ਤੁਹਾਨੂੰ ਡਿਟੇਲ 'ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖ ਕੇ ਆਏ ਇਸ ਤਰ੍ਹਾਂ, ਇਹ ਸਾਰਾ ਡਿਟੇਲ 'ਚ ਦੱਸ ਦੇਣਗੇ।
ਟੋਟਲ ਕਿੰਨੀਆਂ ਕੁ ਵੋਟਾਂ ਜਿਹੜੀਆਂ?
ਦੇਖੋ, ਮੇਨ ਜਿਹੜੀ ਮੇਨ ਜਿਹੜਾ ਮਸਲਾ ਹੈ ਕਿ ਸਰਕਾਰੀ ਦਖਲ ਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਹਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ, ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹੁਕਮਾਂ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚਾੜ੍ਹਨਾ ਚਾਹੁੰਦੀ ਹੈ।
ਤੁਹਾਨੂੰ ਸਾਰਾ ਦੱਸ ਦੇਣਗੇ। ਕਾਫੀ ਜੋੜ ਜੋੜ
ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ, ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ, ਜੱਜ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਅਨ ਵੋਟਾਂ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ। ਸਾਡੇ ਸਿੱਖ ਸੰਸਥਾਵਾਂ, ਗੁਰਦੁਆਰਾ ਕਮੇਟੀਆਂ, ਅਕਾਲੀ ਵਰਕਰ, ਐਸਜੀਪੀਸੀ ਮੈਂਬਰ, ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਨਾਕਾਨੀ ਕੀਤੀ ਜਾਂਦੀ ਸੀ ਵੀ ਕੱਲਾ ਕੱਲਾ ਵੋਟਰ ਆਵੇ, ਜਾਣਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ। ਫਿਰ ਫੋਟੋ ਦੀ ਸ਼ਰਤ ਲੱਗੀ, ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ, ਪਰ ਫਿਰ ਵੀ ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ। ਹੁਣ ਪਹਿਲਾਂ ਕਿ ਜਿਹੜੀਆਂ ਜੈਨੂਅਨ ਵੋਟਾਂ ਉੱਥੇ ਜਮ੍ਹਾਂ ਹੋਈਆਂ, ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਚ ਕੰਪਲੇਂਟ ਹੈ ਕਿ ਉਹ ਵੋਟਾਂ ਗਾਇਬ ਹੈ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ।